ਰੈਡੀ। ਮੈਨੂੰ ਪੜ੍ਹਨ ਦੀ ਚੇਟਕ ਨਿੱਕੇ ਹੁੰਦਿਆਂ ਤੋਂ ਹੀ ਲੱਗ ਗਈ ਸੀ, ਕਿਉਂਕਿ ਘਰ ਵਿੱਚ ਬਾਪੂ ਜੀ ਅਕਸਰ ਹੀ ਜਨਮ ਸਾਖੀਆਂ ਦਾ ਪਾਠ ਕਰਦੇ ਹੁੰਦੇ ਸਨ ਡੰਡੀ। ਅਸੀਂ ਜਵਾਕ ਕੋਲ ਬੈਠ ਕੇ ਸੁਣਿਆ ਕਰਦੇ ਡੰਡੀ। ਫਿਰ ਸਹਿਜੇ-ਸਹਿਜੇ ਆਪ ਪੜ੍ਹਨ ਦਾ ਯਤਨ ਕਰਨ ਲੱਗੇ ਡੰਡੀ। ਇਹ ਆਦਤ ਅੱਗੇ ਚੱਲ ਕੇ ਹੋਰ ਪੁਸਤਕਾਂ ਪੜ੍ਹਨ ਦੀ ਪੈ ਗਈ ਡੰਡੀ। ਇਸ ਪੜ੍ਹਨ ਪੜ੍ਹਾਉਣ ਦੀ ਆਦਤ ਕਰਕੇ ਕਿਤੇ ਕਹਾਣੀ ਪੜ੍ਹੀ ਸੀ ਡੰਡੀ। ਕਿਤਾਬ ਦਾ ਨਾਂ ਅਤੇ ਸੰਨ ਜ਼ਿਹਨ ਵਿੱਚ ਨਹੀਂ ਡੰਡੀ। ਖ਼ੈਰ, ਕਹਾਣੀ ਇੰਜ ਆਉਂਦੀ ਹੈ। ਇੱਕ ਪਿਤਾ ਨੇ ਆਪਣੇ ਪੁੱਤਰ ਨੂੰ ਸਿੱਖਿਆ ਪ੍ਰਾਪਤ ਕਰਨ ਲਈ ਬਾਹਰ ਘੱਲਿਆ ਡੰਡੀ। ਕਈ ਵਰ੍ਹਿਆਂ ਮਗਰੋਂ ਪੁੱਤਰ ਸਿੱਖਿਆ ਲੈ ਕੇ ਆਪਣੇ ਘਰ ਵੱਲ ਨੂੰ ਮੁੜਿਆ ਆ ਰਿਹਾ ਸੀ ਡੰਡੀ। ਸਵੇਰ ਦਾ ਵੇਲਾ ਸੀ ਡੰਡੀ। ਸੂਰਜ ਚੜ੍ਹ ਰਿਹਾ ਸੀ ਡੰਡੀ। ਸੂਰਜ ਦੀ ਰੋਸ਼ਨੀ ਵਿੱਚ ਪਿਤਾ ਨੇ ਦੇਖਿਆ, ਦੂਰ ਖੇਤਾਂ ਵਿੱਚੋਂ ਲੰਘਦਾ ਉਸ ਦਾ ਪੁੱਤਰ ਘਰ ਵੱਲ ਨੂੰ ਆ ਰਿਹਾ ਹੈ ਡੰਡੀ। ਪੁੱਤਰ ਦੀ ਚਾਲ ਦੇਖ ਕੇ ਪਿਤਾ ਉਦਾਸ ਹੋ ਗਿਆ ਡੰਡੀ। ਪਿਤਾ ਨੇ ਆਪਣੇ ਪੁੱਤਰ ਦੀ ਚਾਲ ਵਿੱਚੋਂ ਹੰਕਾਰ ਨੂੰ ਤੁਰਿਆ ਆਉਂਦਾ ਦੇਖ ਲਿਆ ਡੰਡੀ। ਹੰਕਾਰ ਦੀ ਕਮੀ ਹੁੰਦੀ ਹੈ ਕਿ ਉਹ ਆਪਣੇ ਆਉਣ ਤੋਂ ਪਹਿਲਾਂ ਆਪਣਾ ਪ੍ਰਗਟਾਵਾ ਕਰ ਦਿੰਦਾ ਹੈ, ਆਪਣਾ ਅਹਿਸਾਸ ਕਰਵਾ ਦਿੰਦਾ ਹੈ ਡੰਡੀ। ਪੁੱਤਰ ਦੀ ਚਾਲ ਤੋਂ ਆਕੜ ਦਾ ਸਹਿਜੇ ਹੀ ਅੰਦਾਜ਼ਾ ਲਗਾ ਕੇ ਪਿਤਾ ਉਦਾਸੀ ਦੇ ਆਲਮ ਵਿੱਚ ਘਿਰ ਗਿਆ ਡੰਡੀ। ਬੂਹੇ ਉੱਤੇ ਆ ਕੇ ਪੁੱਤਰ ਨੇ ਪਿਤਾ ਨੂੰ ਮੱਥਾ ਟੇਕਿਆ। ਰੈਡੀ। ਪਰ ਅੰਦਰੋਂ ਨਹੀਂ ਝੁਕਿਆ ਡੰਡੀ। ਇਹੋ ਤਾਂ ਹੰਕਾਰ ਦਾ ਪ੍ਰਗਟਾਵਾ ਹੈ ਡੰਡੀ। ਬੰਦਾ ਆਪਣੇ ਆਪ ਨੂੰ ਗਿਆਨੀ ਸਮਝਣ ਲੱਗ ਪੈਂਦਾ ਹੈ ਡੰਡੀ। ਜਿਵੇਂ ਸਭ ਕੁਝ ਜਾਣ ਲਿਆ ਹੋਵੇ ਡੰਡੀ।
ਅੰਦਰੋਂ ਖਾਲੀ ਬੰਦੇ ਅਕਸਰ ਹੀ ਭਰੇ ਹੋਣ ਦਾ ਦਿਖਾਵਾ ਵੱਧ ਕਰਦੇ ਹਨ ਡੰਡੀ। ਕੁਝ ਨਹੀਂ ਜਾਣਦੇ ਬੰਦੇ ਵੀ ਬਹੁਤ ਕੁਝ ਜਾਣਨ ਦਾ ਪ੍ਰਗਟਾਵਾ ਕਰਦੇ ਆਮ ਹੀ ਦੇਖੇ ਜਾ ਸਕਦੇ ਹਨ ਡੰਡੀ। ਖੈਰ, ਪਿਤਾ ਨੇ ਪੁੱਛਿਆ, ਕੁਝ ਜਾਣ ਕੇ ਆਇਐਂ ਪ੍ਰਸ਼ਨ ਚਿੰਨ੍ਹ। ਸਭ ਕੁਝ ਜਾਣ ਲਿਆ ਹੈ ਪਿਤਾ ਜੀ, ਪੁੱਤਰ ਨੇ ਹੰਕਾਰ ਵੱਸ ਕਿਹਾ ਡੰਡੀ। ਸਭ ਕੁਝ ਪ੍ਰਸ਼ਨ ਚਿੰਨ੍ਹ। ਜੀ, ਸਾਰੇ ਗ੍ਰੰਥ, ਸਾਰੀਆਂ ਕਿਤਾਬਾਂ, ਸਾਰੇ ਮੰਤਰ ਡੰਡੀ। ਮੈਂ ਸਭ ਕੁਝ ਜਾਣ ਗਿਆ ਹਾਂ ਡੰਡੀ। ਪੁੱਤਰ ਨੇ ਉਸੇ ਲਹਿਜੇ ਵਿੱਚ ਕਿਹਾ ਡੰਡੀ। ਉਸ ਇੱਕ ਨੂੰ ਜਾਣਿਆ ਪ੍ਰਸ਼ਨ ਚਿੰਨ੍ਹ। ਪਿਤਾ ਨੇ ਸਵਾਲ ਪੁੱਛਿਆ ਡੰਡੀ। ਕਿਹੜੇ ਇੱਕ ਨੂੰ ਪ੍ਰਸ਼ਨ ਚਿੰਨ੍ਹ। ਪੁੱਤਰ ਹੈਰਾਨੀ ਨਾਲ ਬੋਲਿਆ। ਆਪਣੇ ਆਪ ਨੂੰ ਡੰਡੀ। ਨਹੀਂ, ਇਸ ਵਿਸ਼ੇ ਬਾਰੇ ਸਾਨੂੰ ਕੁਝ ਨਹੀਂ ਪੜ੍ਹਾਇਆ ਗਿਆ ਡੰਡੀ। ਫਿਰ ਤੂੰ ਕੁਝ ਵੀ ਪੜ੍ਹ ਕੇ ਨਹੀਂ ਆਇਆ ਡੰਡੀ। ਸਿਰਫ਼ ਕਿਤਾਬਾਂ, ਗ੍ਰੰਥਾਂ, ਮੰਤਰਾਂ ਨੂੰ ਰੱਟਾ ਮਾਰ ਕੇ ਆਇਆ ਹੈਂ ਡੰਡੀ। ਤੈਨੂੰ ਸਿੱਖਿਆ ਨਹੀਂ ਮਿਲੀ ਡੰਡੀ। ਤੈਨੂੰ ਸਹੀ ਅਰਥਾਂ ਵਿੱਚ ਗਿਆਨ ਨਹੀਂ ਹੋਇਆ, ਬਲਕਿ ਗਿਆਨ ਦੀ ਇਵਜ਼ ਵਿੱਚ ਅਗਿਆਨਤਾ ਦਾ ਨਸ਼ਾ ਹੋ ਗਿਆ ਹੈ ਡੰਡੀ। ਪੁੱਤਰ ਚੁੱਪਚਾਪ ਖੜ੍ਹਾ ਸੁਣਦਾ ਰਿਹਾ ਡੰਡੀ। ਤੈਨੂੰ ਦੁਬਾਰਾ ਜਾਣਾ ਪੈਣਾ ਹੈ ਡੰਡੀ। ਤੇਰੀ ਸਿੱਖਿਆ ਅਧੂਰੀ ਹੈ ਡੰਡੀ। ਤੈਨੂੰ ਗਿਆਨ ਨਹੀਂ ਹੋਇਆ, ਬਲਕਿ ਗਿਆਨ ਦਾ ਹੰਕਾਰ ਹੋ ਗਿਆ ਹੈ ਡੰਡੀ। ਖੈਰ, ਗੱਲ।